ਇਹ ਤੁਹਾਡੇ ਸਾਹਮਣੇ ਗੁੰਡਾਗਰਦੀ ਦੀਆਂ CCTV ਤਸਵੀਰਾਂ ਨੇ Ludhiana ਦੇ ਗੁਰਬਚਨ ਨਗਰ ਦੀਆਂ, ਜਿੱਥੇ ਕੁਝ ਨੌਜਵਾਨਾਂ ਨੇ ਹਮਲਾ ਕੀਤਾ ਤੇ ਇੱਟਾਂ, ਰੋੜੇ ਤੇ ਕੀ ਕਿਰਪਾਨਾਂ ਸਭ ਚਲਾਈਆਂ, ਜਿੱਥੇ ਤੁਸੀਂ ਤਸਵੀਰਾਂ 'ਚ ਦੇਖ ਹੀ ਸਕਦੇ ਹੋ। ਇਸ ਸਭ ਦੇ ਪਿੱਛੇ ਕਾਰਨ ਵੀ ਹੈਰਾਨ ਕਰ ਦੇਣ ਵਾਲਾ ਹੈ, ਜਿੱਥੇ ਮੁਹੱਲੇ 'ਚੋਂ ਤੇਜ਼ ਰਫ਼ਤਾਰ ਨਾਲ ਮੋਟਰਸਾਈਕਲ ਚਲਾਉਣ ਤੋਂ ਜਦੋਂ ਇਲਾਕਾ ਨਿਵਾਸੀਆਂ ਨੇ ਇੱਕ ਨੌਜਵਾਨ ਨੂੰ ਰੋਕਿਆ ਤਾਂ ਉਸ ਨੌਜਵਾਨ ਨੇ ਇਸ ਗੱਲ ਪਿੱਛੇ ਮੁਹੱਲੇ ਵਾਲਿਆਂ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣੇ ਸਾਥੀਆਂ ਨੂੰ ਬੁਲਾ ਕੇ ਜੋ ਗੁੰਡਾਗਰਦੀ ਕੀਤੀ, ਇਹ ਤੁਹਾਡੇ ਸਾਹਮਣੇ ਹੈ ਤੇ ਸਾਰੀ ਘਟਨਾ ਕੋਲ ਹੀ ਲੱਗੇ CCTV ਕੈਮਰਿਆਂ 'ਚ ਕੈਦ ਹੋ ਗਈ।
ਮੁੰਡਾ ਸਾਡੀ ਗਲੀ ਗੁਆਂਢ ਦਾ ਹੀ ਹੈਗਾ ਜੀ, ਜਿਹੜਾ ਮੋਟਰਸਾਈਕਲ ਲੈ ਕੇ ਆ ਰਿਹਾ ਸੀ। ਉਹ ਮੋਟਰਸਾਈਕਲ ਉਹਦੀ ਕਾਫੀ ਸਪੀਡ 'ਚ ਸੀਗਾ ਜੀ, ਜਿਹਨੂੰ ਅਸੀਂ ਰੋਕਿਆ ਗਿਆ ਅਤੇ ਵੀ ਰੋਕਣ 'ਤੇ ਉਹ ਗਾਲਾਂ ਕੱਢਣ ਲੱਗ ਗਿਆ, ਬਦਤਮੀਜ਼ੀ 'ਤੇ ਉਤਰ ਆਇਆ, ਹੱਥਾਪਾਈ 'ਤੇ ਆਉਣ ਲੱਗ ਗਿਆ ਜੀ। ਉਹਨੇ ਬੰਦੇ ਬੁਲਾ ਲਏ, ਬੰਦੇ ਕਰਕੇ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ ਜੀ।
ਕਿੰਨੇ ਕੁ ਬੰਦੇ ਨੇ ਆ ਕੇ ਹਮਲਾ ਕੀਤਾ?
ਜੀ ਪਹਿਲਾਂ ਤਾਂ 5-7 ਬੰਦੇ ਆਏ ਨੇ, ਉਹ ਜਿੱਦਾਂ ਹੀ ਉਹ ਆਇਆ ਉਹਨਾਂ ਨੇ ਹਮਲਾ ਕਰਤਾ। ਇਹ ਤੋਂ ਬਾਅਦ ਸਾਰੇ ਮਤਲਬ ਗਲੀ ਗਲੀ ਮੁਹੱਲੇ ਵਾਲਿਆਂ ਨੇ ਵਿੱਚ ਬਚਾਅ ਕੀਤਾ ਸਾਡਾ, ਅਤੇ ਜਿਨ੍ਹਾਂ ਕਰਕੇ ਮੇਰੇ ਇੱਟਾਂ
ਹੋਰ ਤੁਹਾਡੇ ਕੀ ਕੀ ਸਿਰ 'ਚ ਕੀ ਵੱਜਿਆ? ਇੱਟਾਂ ਉੱਟਾਂ ਵੱਜੀਆਂ ਜੀ?
ਉਹਨਾਂ ਨੇ ਇੱਟਾਂ ਮਾਰੀਆਂ ਨੇ ਜੀ।
ਕਿੰਨੇ ਟਾਂਕੇ ਲੱਗੇ ਨੇ?
ਜੀ 4 ਟਾਂਕੇ ਲੱਗੇ ਆ, ਬਾਕੀ ਹੋਰ ਅਦਰ ਸੱਟਾਂ ਲੱਗੀਆਂ ਹੋਈਆਂ ਜੀ ਸਿਰ 'ਤੇ।
ਹੋਰ ਵੀ ਨਾਲ ਵੀ ਹੋਰ ਮਰੀਜ਼ ਵੀ ਮਤਲਬ ਨਾਲ ਆਏ?
ਹਾਂਜੀ, ਉਹ ਤੋਂ ਬਾਅਦ ਸਾਡੇ ਮੇਰੀ ਮਾਤਾ ਦੇ ਲੱਗੇ ਆ ਜੀ, ਮੇਰੇ ਪਿਤਾ ਦੇ ਲੱਗੀ ਆ, ਨਾਲ ਹੋਰ ਮੁਹੱਲੇ 'ਚ 2-3 ਬੰਦਿਆਂ ਦੇ ਲੱਗੇ ਆ ਜੀ।
ਕੀ ਕਾਰਵਾਈ ਕਿਹੋ ਜਿਹੀ ਕਰ ਰਹੀ ਪੁਲਿਸ? ਕੀ ਕੀ ਕਾਰਵਾਈ ਕਰ ਰਹੀ ਪੁਲਿਸ ਹੁਣ?
ਸਰ ਕਾਰਵਾਈ ਤਾਂ ਉਹਨਾਂ ਦੇ ਵੱਲੋਂ ਕੁਛ ਨਹੀਂ ਹੋਈ ਹਜੇ ਤੱਕ, ਨਾ ਕੋਈ ਮੁਲਾਜ਼ਮ ਨਾ ਕੋਈ ਬੰਦਾ ਚੱਕਿਆ ਗਿਆ ਉਹਨਾਂ ਦਾ।
ਕਿ ਸਾਡੇ ਉੱਪਰ ਕਿਰਪਾਨਾਂ ਤੋਂ ਰੋੜੇ ਲੈ ਕਰਕੇ ਸਾਰੇ ਭੱਜ ਗਏ, ਇੱਕਦਮ ਭੱਜਣ ਨੂੰ ਮੌਕਾ ਨਹੀਂ ਦਿੱਤੇ, ਤੇਰੇ ਮਾਨੇ ਬੰਦੇ ਨੂੰ ਮਾਰੇ।
ਅੱਛਾ, ਤੁਹਾਡੇ ਬੰਦੇ ਨੂੰ ਮਾਰਿਆ। ਕੀ ਹੁਣ ਪੁਲਿਸ ਕਿਹੋ ਜਿਹੀ ਕਾਰਵਾਈ ਕਰ ਰਹੀ ਹੈ ਜੀ?
ਹਾਂਜੀ, ਪੁਲਿਸ ਨੂੰ ਕਹਿੰਦੇ ਹੈ ਤਾਂ ਉਹ ਕਹਿੰਦੇ ਹੈ ਕਿ ਉਹ ਪਾਰਟੀਆਂ ਬੁਲਾਉਂਦੇ ਹੈ। ਕੱਲ 7 4 ਵਜੇ ਦਾ ਟਾਈਮ, ਸੁਬਹ ਗਏ ਅਸੀਂ, ਕੰਪਲੇਨ ਲਿਖਾਈ ਤਾਂ ਪੁਲਿਸ ਵਾਲੇ ਕਹੇ ਕਿ ਕੋਈ ਨਾ, ਅਸੀਂ ਆਉਂਦੇ ਹੈਗੇ, ਆਉਂਦੇ ਤਾਂ ਆਉਂਦੇ, ਉਹ ਫੈਸਲਾ ਕਰਨ ਨੂੰ ਕਹਿੰਦੇ।
ਤੁਹਾਨੂੰ ਫੈਸਲਾ ਕਰਨ ਨੂੰ ਵੀ ਕਹਿ ਰਹੇ ਆ?
ਉਹ ਫਿਰ ਉਹ ਜਦੋਂ ਅਸੀਂ ਦੁਬਾਰਾ 10 ਬੰਦੇ ਲੈ ਕੇ ਗਏ, ਉਹ ਕਹਿੰਦੇ 4 ਵਜੇ ਤੁਸੀਂ ਆ ਜਾਣਾ। तो 4 बजे ਅਸੀਂ ਫਿਰ, हाँ, तो 4 बजे ਅਸੀਂ अरदास उसको देख रहे थे।
ਤੁਹਾਨੂੰ harassment ਕਰਦੇ ਪਏ।
देखने के बाद में वो फिर वो ਅਸੀਂ दवाई लेने चले गए। फिर
ਕੀ ਮੰਗ ਕਰਦੇ ਹੋ ਤੁਸੀਂ ਹੁਣ?
वो फिर 7 बजे उन्होंने बुलाया कि भाई आ जाओ, वो पार्टी आ गई है। तो ਅਸੀਂ ਬਾਹਰ ਦਵਾਈ ਲੈਣੇ ਆਏ ਸੀਗੇ, ਇਸ ਕਰਕੇ ਅਸੀਂ ਫਿਰ ਦੁਬਾਰਾ ਹੁਣ ਉਹ ਗਏ ਨਹੀਂ।
ਉੱਥੇ ਇਸ ਪੂਰੀ ਘਟਨਾ ਦੀ ਜਾਣਕਾਰੀ ਇਲਾਕਾ ਨਿਵਾਸੀਆਂ ਨੇ ਪੁਲਿਸ ਨੂੰ ਦਿੱਤੀ, ਪਰ ਅਜੇ ਤੱਕ ਪੁਲਿਸ ਵੱਲੋਂ ਕੋਈ ਖਾਸ ਕਾਰਵਾਈ ਨਹੀਂ ਕੀਤੀ ਗਈ ਹੈ। ਦੂਜੇ ਪਾਸੇ ਅਜਿਹੀਆਂ ਘਟਨਾਵਾਂ ਸਬੂਤ ਨੇ ਕਿ ਕਿਵੇਂ ਅੱਜ ਦੇ ਸਮਾਜ 'ਚ ਲੋਕਾਂ ਦੀ ਸਹਿਣਸ਼ੀਲਤਾ ਘਟਦੀ ਜਾ ਰਹੀ ਹੈ ਤੇ ਗੁੰਡਾਗਰਦੀ ਵੱਧਦੀ ਜਾ ਰਹੀ ਹੈ।
Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।